ਗੁਰਾਇਆ ਇਲਾਕੇ ਵਿੱਚ ਮੋਟਰਸਾਈਕਲ ਚੋਰ ਗਰੋਹ ਬੁਰੀ ਤਰ੍ਹਾਂ ਇੱਕੇ ਨਾਲ ਸਰਗਰਮ ਹੈ, ਜਿੱਥੇ ਦਿਨ ਦਿਹਾੜੇ ਹੀ ਘਰਾਂ ਦੇ ਬਾਹਰ ਜਾਂ ਜਨਤਕ ਥਾਵਾਂ ਤੇ ਖੜੇ ਮੋਟਰਸਾਈਕਲ ਚੋਰੀ ਕਰਕੇ ਸ਼ਰੇਆਮ ਫਰਾਰ ਹੋ ਰਹੇ ਹਨ। ਦੋ ਮਾਮਲੇ ਸਾਹਮਣੇ ਆਏ ਹਨ, ਜਿੱਥੇ ਪਿੰਡ ਲੁਹਾਰਾ ਦੇ ਰਹਿਣ ਵਾਲੇ ਅਮਿਤ ਨੇ ਦੱਸਿਆ ਕਿ ਉਹ ਮੱਥਾ ਟੇਕਣ ਲਈ ਧਾਰਮਿਕ ਸਥਾਨ ਤੇ ਗਿਆ ਸੀ। ਜਦੋਂ ਬਾਹਰ ਆਇਆ ਤਾਂ ਮੋਟਰਸਾਈਕਲ ਅਣਪਛਾਤੇ ਨੌਜਵਾਨ ਚੋਰੀ ਕਰਕੇ ਲੈ ਗਏ, ਜੋ ਪਿੰਡ ਵਿੱਚ ਲੱਗੇ ਸੀਸੀਟੀਵੀ ਵਿੱਚ ਸਾਹਮਣੇ ਆਇਆ ਕਿ ਦੋ ਨੌਜਵਾਨ ਉਸ ਦਾ ਮੋਟਰਸਾਈਕਲ ਚੋਰੀ ਕਰਕੇ ਲਿਜਾ ਰਹੇ ਹਨ, ਜਿਸ ਦੀ ਸ਼ਿਕਾਇਤ ਉਸਨੇ ਗੁਰਾਇਆ ਪੁਲਿਸ ਨੂੰ ਦਿੱਤੀ ਹੈ। ਇਸੇ ਤਰੀਕੇ ਨਾਲ ਦੂਜਾ ਮਾਮਲਾ ਸਾਹਮਣੇ ਆਇਆ ਹੈ ਗੁਰਾਇਆ ਦੇ ਨਿਊ ਮਾਰਕੀਟ ਦਾ, ਜਿੱਥੇ ਘਰ ਦੇ ਬਾਹਰ ਖੜੇ ਸਪਲੈਂਡਰ ਮੋਟਰਸਾਈਕਲ ਨੂੰ ਇੱਕ ਚੋਰ ਚੋਰੀ ਕਰਕੇ ਫਰਾਰ ਹੋ ਗਿਆ, ਜਿਸ ਦੀ ਸੀਸੀਟੀਵੀ ਸਾਹਮਣੇ ਆਈ ਹੈ ਅਤੇ ਚੋਰ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਹਨ। ਲਓ ਤੁਸੀਂ ਵੀ ਦੇਖੋ ਇਹਨਾਂ ਦੀਆਂ ਤਸਵੀਰਾਂ, ਜੇਕਰ ਕੋਈ ਇਹਨਾਂ ਨੂੰ ਪਛਾਣਦਾ ਹੋਵੇ ਤਾਂ ਗੁਰਾਇਆ ਪੁਲਿਸ ਨੂੰ ਇਸ ਦੇ ਇਤਲਾਹ ਕਰੇ।
ਵਾਰਦਾਤ ਹੋਈ ਹੈ ਤੁਹਾਡੇ ਨਾਲ?
ਭਾਜੀ, ਮੇਰਾ ਨਾਮ ਅਮਿਤ ਆ ਤੇ ਮੇਰਾ ਪਿੰਡ ਲਹਾਰਾ ਹੈ। ਅਸੀਂ ਵਿਸਾਖੀ ਵਾਲੇ ਦਿਨ ਬਾਬਾ ਸੰਘ ਵਿਖੇ ਮੱਥਾ ਟੇਕਣ ਗਏ ਸੀਗੇ ਤੇ ਉੱਥੇ ਅਸੀਂ ਮੱਥਾ ਮੋਟਰਸਾਈਕਲ ਆਪਣਾ ਪਾਰਕਿੰਗ ਦੇ ਵਿੱਚ ਲਗਾ ਕੇ ਤੇ ਮੱਥਾ ਟੇਕਣ ਗਏ ਹੋਏ ਸੀ। ਜਦੋਂ ਅਸੀਂ ਵਾਪਸ ਆਏ ਤੇ ਸਾਡਾ ਮੋਟਰਸਾਈਕਲ ਚੋਰੀ ਹੋ ਚੁੱਕਿਆ ਸੀ।
ਕੀ ਨੰਬਰ ਸੀਗਾ ਮੋਟਰਸਾਈਕਲ ਦਾ?
ਭਾਜੀ, ਮੇਰੇ ਮੋਟਰਸਾਈਕਲ ਦਾ ਨੰਬਰ ਪੀ ਬੀ ਸੈਂਤੀ ਈ ਅੱਸੀ ਚੁਰਾਨਵੇਂ ਸੀਗਾ, ਬਲੈਕ ਕਲਰ ਦਾ ਸਪਲੈਂਡਰ ਸੀਗਾ ਜੀ।
ਕਿਹੜੀ ਕੰਪ ਤੇ ਪੁਲਿਸ ਨੂੰ ਸ਼ਿਕਾਇਤ ਵਗੈਰਾ ਕੀਤੀ ਹੈ ਜੀ?
ਹਾਂਜੀ ਭਾਜੀ, ਪੁਲਿਸ ਕੰਪਲੇਂਟ ਕੀਤੀ ਹੋਈ ਹੈ।
ਕੋਈ ਸੀਸੀ ਫੁਟੇਜ ਵਗੈਰਾ ਮਿਲੀ ਹੈ ਜੀ?
ਹਾਂਜੀ ਸਰ, ਪੁਲਿਸ ਨੇ ਫੁੱਲ ਸ਼ਾਮ ਦੇ ਟਾਈਮ ਅਸੀਂ ਉਸੇ ਵੇਲੇ ਫ- ਮਤਲਬ ਕੈਮਰੇ ਚੈੱਕ ਕਰਵਾਏ ਸੀ ਤੇ ਉਹਦੇ ਵਿੱਚ ਦੋ ਬੰਦੇ ਮੇਰਾ ਮੋਟਰਸਾਈਕਲ ਲੈ ਕੇ ਜਾ ਰਹੇ ਆ ਤੇ ਪੁਲਿਸ ਨੇ ਸਾਨੂੰ, ਗੁਰਾਇਆ ਪੁਲਿਸ ਨੇ ਸਾਨੂੰ ਦਿਲਾਸਾ ਦਿਲਾਇਆ ਆ ਕਿ ਉਹਨਾਂ 'ਤੇ ਜਲਦੀ ਕਾਰਵਾਈ ਹੋਊਗੀ।
ਗੁਰਾਇਆ ਇਲਾਕੇ ਵਿੱਚ ਮੋਟਰਸਾਈਕਲ ਚੋਰ ਗਰੋਹ ਬੁਰੀ ਤਰ੍ਹਾਂ ਇੱਕੇ ਨਾਲ ਸਰਗਰਮ ਹੈ, ਜਿੱਥੇ ਦਿਨ ਦਿਹਾੜੇ ਹੀ ਘਰਾਂ ਦੇ ਬਾਹਰ ਜਾਂ ਜਨਤਕ ਥਾਵਾਂ ਤੇ ਖੜੇ ਮੋਟਰਸਾਈਕਲ ਚੋਰੀ ਕਰਕੇ ਸ਼ਰੇਆਮ ਫਰਾਰ ਹੋ ਰਹੇ ਹਨ। ਦੋ ਮਾਮਲੇ ਸਾਹਮਣੇ ਆਏ ਹਨ, ਜਿੱਥੇ ਪਿੰਡ ਲੁਹਾਰਾ ਦੇ ਰਹਿਣ ਵਾਲੇ ਅਮਿਤ ਨੇ ਦੱਸਿਆ ਕਿ ਉਹ ਮੱਥਾ ਟੇਕਣ ਲਈ ਧਾਰਮਿਕ ਸਥਾਨ ਤੇ ਗਿਆ ਸੀ। ਜਦੋਂ ਬਾਹਰ ਆਇਆ ਤਾਂ ਮੋਟਰਸਾਈਕਲ ਅਣਪਛਾਤੇ ਨੌਜਵਾਨ ਚੋਰੀ ਕਰਕੇ ਲੈ ਗਏ, ਜੋ ਪਿੰਡ ਵਿੱਚ ਲੱਗੇ ਸੀਸੀਟੀਵੀ ਵਿੱਚ ਸਾਹਮਣੇ ਆਇਆ ਕਿ ਦੋ ਨੌਜਵਾਨ ਉਸ ਦਾ ਮੋਟਰਸਾਈਕਲ ਚੋਰੀ ਕਰਕੇ ਲਿਜਾ ਰਹੇ ਹਨ, ਜਿਸ ਦੀ ਸ਼ਿਕਾਇਤ ਉਸਨੇ ਗੁਰਾਇਆ ਪੁਲਿਸ ਨੂੰ ਦਿੱਤੀ ਹੈ। ਇਸੇ ਤਰੀਕੇ ਨਾਲ ਦੂਜਾ ਮਾਮਲਾ ਸਾਹਮਣੇ ਆਇਆ ਹੈ ਗੁਰਾਇਆ ਦੇ ਨਿਊ ਮਾਰਕੀਟ ਦਾ, ਜਿੱਥੇ ਘਰ ਦੇ ਬਾਹਰ ਖੜੇ ਸਪਲੈਂਡਰ ਮੋਟਰਸਾਈਕਲ ਨੂੰ ਇੱਕ ਚੋਰ ਚੋਰੀ ਕਰਕੇ ਫਰਾਰ ਹੋ ਗਿਆ, ਜਿਸ ਦੀ ਸੀਸੀਟੀਵੀ ਸਾਹਮਣੇ ਆਈ ਹੈ ਅਤੇ ਚੋਰ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਹਨ। ਲਓ ਤੁਸੀਂ ਵੀ ਦੇਖੋ ਇਹਨਾਂ ਦੀਆਂ ਤਸਵੀਰਾਂ, ਜੇਕਰ ਕੋਈ ਇਹਨਾਂ ਨੂੰ ਪਛਾਣਦਾ ਹੋਵੇ ਤਾਂ ਗੁਰਾਇਆ ਪੁਲਿਸ ਨੂੰ ਇਸ ਦੇ ਇਤਲਾਹ ਕਰੇ।
ਵਾਰਦਾਤ ਹੋਈ ਹੈ ਤੁਹਾਡੇ ਨਾਲ?
ਭਾਜੀ, ਮੇਰਾ ਨਾਮ ਅਮਿਤ ਆ ਤੇ ਮੇਰਾ ਪਿੰਡ ਲਹਾਰਾ ਹੈ। ਅਸੀਂ ਵਿਸਾਖੀ ਵਾਲੇ ਦਿਨ ਬਾਬਾ ਸੰਘ ਵਿਖੇ ਮੱਥਾ ਟੇਕਣ ਗਏ ਸੀਗੇ ਤੇ ਉੱਥੇ ਅਸੀਂ ਮੱਥਾ ਮੋਟਰਸਾਈਕਲ ਆਪਣਾ ਪਾਰਕਿੰਗ ਦੇ ਵਿੱਚ ਲਗਾ ਕੇ ਤੇ ਮੱਥਾ ਟੇਕਣ ਗਏ ਹੋਏ ਸੀ। ਜਦੋਂ ਅਸੀਂ ਵਾਪਸ ਆਏ ਤੇ ਸਾਡਾ ਮੋਟਰਸਾਈਕਲ ਚੋਰੀ ਹੋ ਚੁੱਕਿਆ ਸੀ।
ਕੀ ਨੰਬਰ ਸੀਗਾ ਮੋਟਰਸਾਈਕਲ ਦਾ?
ਭਾਜੀ, ਮੇਰੇ ਮੋਟਰਸਾਈਕਲ ਦਾ ਨੰਬਰ ਪੀ ਬੀ ਸੈਂਤੀ ਈ ਅੱਸੀ ਚੁਰਾਨਵੇਂ ਸੀਗਾ ਜੀ, ਬਲੈਕ ਕਲਰ ਦਾ ਸਪਲੈਂਡਰ ਸੀਗਾ ਜੀ।
ਕਿਹੜੀ ਕੰਪ ਤੇ ਪੁਲਿਸ ਨੂੰ ਸ਼ਿਕਾਇਤ ਵਗੈਰਾ ਕੀਤੀ ਹੈ ਜੀ?
ਹਾਂਜੀ ਭਾਜੀ, ਪੁਲਿਸ ਕੰਪਲੇਂਟ ਕੀਤੀ ਹੋਈ ਹੈ।
ਕੋਈ ਸੀਸੀ ਫੁਟੇਜ ਵਗੈਰਾ ਮਿਲੀ ਹੈ ਜੀ?
ਹਾਂਜੀ ਸਰ, ਪੁਲਿਸ ਨੇ ਪੁਲੀ- ਸ਼ਾਮ ਦੇ ਟਾਈਮ ਅਸੀਂ ਉਸੇ ਵੇਲੇ ਫ- ਮਤਲਬ ਕੈਮਰੇ ਚੈੱਕ ਕਰਵਾਏ ਸੀ ਤੇ ਉਹਦੇ ਵਿੱਚ ਦੋ ਬੰਦੇ ਮੇਰਾ ਮੋਟਰਸਾਈਕਲ ਲੈ ਕੇ ਜਾ ਰਹੇ ਆ ਤੇ ਪੁਲਿਸ ਨੇ ਸਾਨੂੰ, ਗੁਰਾਇਆ ਪੁਲਿਸ ਨੇ ਸਾਨੂੰ ਦਿਲਾਸਾ ਦਿਲਾਇਆ ਆ ਕਿ ਉਹਨਾਂ ਤੇ ਜਲਦੀ ਕਾਰਵਾਈ ਹੋਊਗੀ।